ਆ ਗਿਆ ਨਵਾਂ ਜੁਗਾੜ, ਭੂਚਾਲ ਆਉਂਦੇ ਹੀ ਹਵਾ 'ਚ ਉੱਡ ਜਾਵੇਗਾ ਤੁਹਾਡਾ ਘਰ, ਨਹੀਂ ਹੋਵੇਗਾ ਜਾਨ ਮਾਲ ਦਾ ਨੁਕਸਾਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਦੁਨੀਆ ਉੱਤੇ ਅਜਿਹੀ ਤਕਨਾਲੋਜੀ ਦਾ ਵਿਕਾਸ ਹੋ ਰਿਹਾ ਹੈ ਕਿ ਇੱਕ ਵਾਰ ਵਿੱਚ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਇਹ ਸਭ ਇੱਕ ਸਦੀ ਤੋਂ ਵੀ ਘੱਟ ਸਮੇਂ ਵਿੱਚ ਵਾਪਰਿਆ। ਜਪਾਨ ਵਿੱਚ ਵੀ ਇਸੇ ਤਰ੍ਹਾਂ ਦੀ ਤਕਨੀਕ ਵਿਕਸਿਤ ਕੀਤੀ ਗਈ ਹੈ। ਜਾਪਾਨੀ ਕੰਪਨੀ ਏਅਰ ਡੈਨਸ਼ਿਨ ਨੇ ਇੱਕ ਖਾਸ ਤਕਨੀਕ ਵਿਕਸਿਤ ਕੀਤੀ ਹੈ ਜਿਸ ਦੀ ਮਦਦ ਨਾਲ ਲੋਕ ਭੂਚਾਲ ਦੌਰਾਨ ਵੀ ਸੁਰੱਖਿਅਤ ਰਹਿ ਸਕਦੇ ਹਨ। ਇਸ ਤਕਨੀਕ ਦੀ ਮਦਦ ਨਾਲ ਭੂਚਾਲ ਦੌਰਾਨ ਤੁਹਾਡਾ ਘਰ ਹਵਾ ਵਿੱਚ ਯਾਨੀ ਯਮੀ ਜ਼ਮੀਨ ਤੋਂ ਕੁਝ ਸੈਂਟੀਮੀਟਰ ਉੱਪਰ ਉੱਠੇਗਾ। ਅਜਿਹੀ ਸਥਿਤੀ ਵਿੱਚ ਭੂਚਾਲ ਦਾ ਕੋਈ ਪ੍ਰਭਾਵ ਨਹੀਂ ਪਵੇਗਾ। ਤੁਹਾਨੂੰ ਦੱਸ ਦਈਏ ਕਿ ਆਮ ਦਿਨਾਂ ਵਿੱਚ ਇਹ ਤਕਨੀਕ ਘਰ ਨੂੰ ਜ਼ਮੀਨ ਤੇ ਰੱਖੇਗੀ, ਪਰ ਜਿਵੇਂ ਹੀ ਭੂਚਾਲ ਆਉਂਦਾ ਹੈ ਅਤੇ ਧਰਤੀ ਕੰਬਦੀ ਹੈ ਤਾਂ ਇਹ ਤਕਨੀਕ ਐਕਟਿਵ ਹੋ ਜਾਂਦੀ ਹੈ ਅਤੇ ਘਰ ਨੂੰ ਜ਼ਮੀਨ ਤੋਂ ਉੱਪਰ ਚੁੱਕ ਦਿੰਦੀ। ਇਸ ਤਕਨਾਲੋਜੀ ਵਿੱਚ ਜਦੋਂ ਭੂਚਾਲ ਕਾਰਨ ਧਰਤੀ ਕੰਬਦੀ ਹੈ ਤਾਂ ਸਿਸਟਮ ਏਅਰ ਬੈਗ ਦੇ ਅੰਦਰ ਹਵਾ ਨੂੰ ਬਹੁਤ ਤੇਜ਼ ਰਫ਼ਤਾਰ ਨਾਲ ਸੰਕੁਚਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਏਅਰ ਬੈਗ ਫੁੱਲ ਜਾਂਦੇ ਨੇ ਅਤੇ ਘਰ ਜ਼ਮੀਨ ਤੋਂ ਕੁਝ ਸੈਂਟੀਮੀਟਰ ਉੱਪਰ ਉੱਠ ਜਾਂਦਾ ਹੈ। ਇਸ ਤਰ੍ਹਾਂ ਘਰ ਦੇ ਢਹਿਣ ਦੇ ਖਤਰਿਆਂ ਨੂੰ ਟਾਲਿਆ ਜਾਂਦਾ ਹੈ। ਇਹ ਤਕਨੀਕ ਕਿਵੇਂ ਕੰਮ ਕਰਦੀ ਹੈ, ਆਓ ਜਾਣਦੇ ਹਾਂ। ਇਹ ਤਕਨੀਕ ਬਾਰੇ ਏਅਰ ਡੈਨਸ਼ਿਨ ਸਿਸਟਮਜ਼ ਇੰਕ ਦੁਆਰਾ ਤਿਆਰ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਇਹ ਘਰ ਨੂੰ ਲਗਭਗ ਤਿੰਨ ਸੈਂਟੀਮੀਟਰ ਦੀ ਉਚਾਈ ਤੱਕ ਲੈ ਜਾਂਦੀ ਹੈ। ਇਹ ਭੂਚਾਲ ਆਉਣ ਤੋਂ ਸਿਰਫ ਪੰਜ ਸਕਿੰਟਾਂ ਦੇ ਅੰਦਰ ਵਾਪਰਦਾ ਹੈ। ਜਦੋਂ ਭੂਚਾਲ ਦੀਆਂ ਲਹਿਰਾਂ ਰੁਕ ਜਾਂਦੀਆਂ ਹਨ ਤਾਂ ਇਹ ਤੁਰੰਤ ਘਰ ਨੂੰ ਵਾਪਸ ਜ਼ਮੀਨ ਤੇ ਲਿਆਉਂਦੀਆਂ ਹਨ। ਇਸ ਤਕਨੀਕ ਦਾ ਟੈਸਟ ਸਾਲ ਦੋ ਹਜ਼ਾਰ ਇੱਕੀ ਵਿੱਚ ਕੀਤਾ ਗਿਆ ਸੀ, ਜੋ ਸਫਲ ਰਿਹਾ। ਉਸ ਸਮੇਂ ਇਹ ਸਿਸਟਮ ਕੁਝ ਘਰਾਂ ਦੇ ਅੰਦਰ ਲਗਾਇਆ ਗਿਆ ਸੀ। ਇਸ ਤਕਨੀਕ ਨੂੰ ਸੱਤ ਪੁਆਇੰਟ ਇੱਕ ਤੀਬਰਤਾ ਵਾਲੇ ਭੂਚਾਲ ਆਉਣ ਤੇ ਸਫਲਤਾਪੂਰਵਕ ਕੰਮ ਕਰਦੇ ਦੇਖਿਆ ਗਿਆ। ਜਿਨ੍ਹਾਂ ਘਰਾਂ ਵਿੱਚ ਇਸ ਤਕਨੀਕ ਦੀ ਵਰਤੋਂ ਕੀਤੀ ਗਈ ਸੀ, ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਮਿਆਂਮਾਰ ਵਿੱਚ ਹਾਲ ਹੀ ਵਿੱਚ ਆਏ ਭੂਚਾਲ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇੱਥੇ ਹਜ਼ਾਰਾਂ ਲੋਕਾਂ ਨੇ ਆਪਣੀਆਂ ਜਾਨਾਂ ਗੁਆ ਦਿੱਤੀਆਂ। ਇਹ ਵੀ ਦਾਅਵਾ ਕੀਤਾ ਗਿਆ ਕਿ ਜਾਪਾਨ ਨੂੰ ਭੂਚਾਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਪਾਨ ਸਰਕਾਰ ਨੇ ਇੱਕ ਰਿਪੋਰਟ ਜਾਰੀ ਕਰਕੇ ਚੇਤਾਵਨੀ ਦਿੱਤੀ ਹੈ ਕਿ ਦੇਸ਼ ਨੂੰ ਭੂਚਾਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਾਰਨ ਸੁਨਾਮੀ ਆ ਸਕਦੀ ਹੈ, ਜਿਸ ਨਾਲ ਭਾਰੀ ਤਬਾਹੀ ਹੋ ਸਕਦੀ ਹੈ। ਸੈਂਕੜੇ ਇਮਾਰਤਾਂ ਢਹਿ ਸਕਦੀਆਂ ਤੇ ਲਗਭਗ ਤਿੰਨ ਲੱਖ ਲੋਕ ਮਰ ਸਕਦੇ ਹਨ। ਤਾਂ ਦੋਸਤੋ, ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।